ਓਹੋ, ਓਏ ਇਹਨੇ ਵੀ ਹੁਣੇ ਟੁੱਟਣਾ ਸੀ। ਤਾਂ ਇੱਥੇ ਕੋਈ ਕੰਮ ਸਿੱਧਾ ਨਹੀਂ ਹੁੰਦਾ, ਮਾਸਟਰਾਂ ਨੂੰ ਸਾਰੇ ਕੰਮ ਆਪ ਹੀ ਕਰਨੇ ਪੈਂਦੇ, ਉੱਤੋਂ ਜਵਾਕ ਵੀ ਲੇਟ।
ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ, ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ, ਐਵੇਂ ਗੱਲਾਂ ਬਾਤਾਂ ਵਿੱਚ ਬਹੁਤਾ ਸਮਾਂ ਨਾ ਗਵਾ। ਆ ਜਾ ਚਿੰਬੜ ਜਾ, ਮੈਂ ਕਿਹਾ ਚਿੰਬੜ ਜਾ, ਆ ਜਾ।
ਮਾਸਟਰ ਜੀ, ਮਾਸਟਰ ਜੀ, ਮਾਸਟਰ
ਮੈਂ ਨਚਾਣਾ ਤੈਨੂੰ, ਮੈਂ ਝਮੇੜਦਾ ਚੱਲ ਬੜ ਨਾ ਇੱਥੇ ਨੱਚਣ ਟੱਪਣਾ ਨਾ ਓਏ।
ਓ ਮਾਸਟਰ ਜੀ।
ਕੀ ਗੱਲ ਓਏ, ਲੇਟ ਕਿਉਂ ਆਇਆ?
ਮਾਸਟਰ ਜੀ, ਕੋਈ ਜ਼ਰੂਰੀ ਕੰਮ ਪੈ ਗਿਆ ਸੀ।
ਨਾ ਏਦਾਂ ਕੀ ਜ਼ਰੂਰੀ ਕੰਮ ਸੀ ਤੈਨੂੰ?
ਮਾਸਟਰ ਜੀ, ਸਾਡੀ ਮੁਰਗੀ ਨੇ ਆਂਡਾ ਦੇਤਾ ਸੀ।
ਆਂਡਾ? ਨਾ ਇਹ ਚ ਕੀ ਖਾਸ ਗੱਲ ਆ ਓਏ?
ਫੇਰ ਤੁਸੀਂ ਵੀ ਦੇ ਕੇ ਦੱਸ ਦਿਓ ਜੀ।
ਓਏ ਖੜ, ਮਾਸਟਰਾਂ ਨੂੰ ਮਸ਼ਕਰੀਆਂ।
ਮਾਸਟਰ ਜੀ, ਆ ਜਾਈਏ।
ਓਏ ਆਇਆ ਤਾਂ ਹੋਇਆ, ਹੋਰ ਕਿੰਨਾ ਆਏਗਾ? ਬਹਿ ਜਾ। ਹਾਂ ਬਈ, ਲੇਟ ਲੇਟ।
ਮਾਸਟਰ ਜੀ, ਤੁਸੀਂ ਆ ਕੀਤੀ ਨਾ ਗੱਲ।
ਉਹ ਵਾਹ ਪੁੱਤਰ ਜੀ, ਆਨੰਦ ਆ ਰਿਹਾ?
ਹਾਂਜੀ ਮਾਸਟਰ ਜੀ।
ਫਿਰ ਥੋੜੇ ਜਿਹਾ ਉੱਧਰ ਨੂੰ ਘੁੰਮ ਕੇ ਦੇਖੋ। ਓਏ ਉੱਠ ਖੜਾ ਹੋ ਨਾ, ਇੱਥੇ ਲੇਟਣ ਆਉਂਦੇ ਹੋ।
ਸੋਰੀ ਮਾਸਟਰ ਜੀ।
ਹਾਂ ਬਈ, ਇੰਨੇ ਲੇਟ?
ਮਾਸਟਰ ਜੀ, ਤੁਸੀਂ ਆਪ ਤਾਂ ਕਿਹਾ ਸੀ ਲੇਟ ਜਾਓ।
ਨਾ ਮਾਸਟਰਾਂ ਦੀ ਹਰ ਗੱਲ ਇਹ ਮੰਨਦੇ ਹੋ, ਪੜ੍ਹਨੇ ਵਾਲੀ ਕਿਹਨੇ ਮੰਨਣੀ ਹੁੰਦੀ? ਉਹ ਇੱਕ ਤਾਂ ਇਹਨਾਂ ਨੇ ਸਾਡਾ ਪੰਜਾਬ ਰੋਲਤਾ।
ਹੈਲੋ ਮਾਸਟਰ ਜੀ।
ਉਹ ਹਾਂ ਹਾਂ ਹੈਲੋ, ਬਹਿ ਜਾ ਕੇ। ਕਿੱਥੋਂ ਕਿੱਥੋਂ ਆ ਜਾਂਦੀਆਂ ਇਹ ਨਸਲਾਂ।
ਮਾਸਟਰ ਜੀ, ਆ ਚੱਕੋ, ਥੱਕ ਗਈ ਮੈਂ ਤਾਂ।
ਓਏ ਇਹ ਕੀ ਚੌਲ ਕਿਹਾ ਸੀ, ਲੈ ਕੇ ਆਇਆ?
ਉਹ ਮਾਸਟਰ ਜੀ, ਚੌਲ ਖਾਣ ਵਾਲੇ ਤਾਂ ਸਾਡੇ ਘਰੇ ਬਥੇਰੇ ਐ, ਇਹ ਤਾਂ ਆਲੂ ਹੈ ਜੀ, ਆਲੂ।
ਆਲੂ?
ਹਾਂਜੀ, ਆਲੂ।
ਇੱਕ ਵੀ ਕੰਮ ਸਿੱਧਾ ਨਾ ਕਰਿਓ, ਹੁਣ ਮਿਡ ਡੇ ਮੀਲ ਚ ਆਲੂ ਹੀ ਖਿਲਾਊਂ।
ਖਾ ਲਾਂਗੇ।
ਬਹਿ ਜਾ ਜਾ ਕੇ।
ये लीजिए ਮਾਸਟਰ ਜੀ दूध।
ਦੁੱਧ? ਓਏ ਵਾਹ, ਦੋ ਦਿਨ ਦਾ ਜੁਗਾੜ ਤਾਂ ਹੋ ਗਿਆ। ਆ ਹੈ ਜੀ ਮੇਰਾ ਕਾਮਾ ਪੁੱਤ। ਜਾ ਨੀ ਕੁੜੀਏ, ਬਹਿ ਜਾ। ਚਲ ਉੱਠ, ਪਿੱਛੇ ਚੱਲ, ਅੱਗੇ ਕੀ ਕਰਦਾ?
ਲੈ ਮਾਸਟਰ ਜੀ, ਇਹ ਵੀ ਤਾਂ ਲੇਟ ਹੀ ਆਈ ਹੈ।
ਓਏ ਉਹ ਤਾਂ ਕਾਮਾ ਪੁੱਤ ਹੈ ਮੇਰਾ, ਮੇਰੇ ਲਈ ਦੁੱਧ ਲੈ ਕੇ ਆਇਆ। ਤੂੰ ਕੀ ਲੈ ਕੇ ਆਇਆ?
ਆਂਡਾ।
ਹੜ ਓਏ, ਮਸ਼ਕ ਕਰੀਏ। ਇੱਧਰ ਬਣਾ ਅੰਡਾ। ਨਾਸ਼ਤੇ ਦਾ ਜੁਗਾੜ ਤਾਂ ਹੋ ਹੀ ਗਿਆ।
ਨੀ ਹਾਏ ਭੁੱਖਾ।
ਟਿੱਕੇ ਬੈਠੋ ਓਏ। ਜਦ ਦੇਖੋ ਸ਼ਰਾਰਤਾਂ।
ਮਾਸਟਰ ਜੀ ਆ ਜੇ।
ਆ ਜਾ ਓਏ, ਆ ਜਾ, ਆ ਜਾ। ਇਹ ਆ ਸਾਡੇ ਸਕੂਲ ਦੀ ਮਹਾਨ ਸ਼ਖਸੀਅਤ, ਅੱਠਵੀਂ ਚੋਂ ਤਿੰਨ ਵਾਰ ਫੇਲ। ਓਏ ਇਹੋ ਜਿਹਾ ਨਲਾਇਕ ਜਵਾਕ ਨਹੀਂ ਦੇਖਿਆ ਮੈਂ।
ਕੀ ਗੱਲ ਕਰਦੇ ਹੋ ਮਾਸਟਰ ਜੀ? ਤਿੰਨ ਵਾਰ ਫੇਲ ਵੀ ਤਾਂ ਤੁਹਾਡੇ ਕਰਕੇ ਹੋਇਆ।
ਬੈਠ ਬੈਠ, ਚੁੱਪ ਕਰ ਓਏ। ਜਦ ਦੇਖੋ ਰੌਲਾ ਨਾ, ਪੜਨਾ ਆਪ ਨਹੀਂ ਪਾਉਂਦਾ ਮਾਸਟਰਾਂ ਨੂੰ। ਚਲੋ ਓਏ, ਹਾਜ਼ਰੀ ਲੈਣੇ ਹੁਣ। ਓਏ ਪੈਨ ਵੀ ਘਰੇ ਹੀ ਰਹਿ ਗਿਆ। ਓਏ ਪੈਨ ਪੁੰਨ ਹੈ ਕਿਸੇ ਕੋਲ?
ਨਹੀਂ ਜੀ। ਮਾਸਟਰ ਜੀ, ये लीजिए ਪੈਨ।
ਆ ਲਿਆ ਪੁੱਤ ਲਿਆ। ਵਾਹ, ਪੈਨ ਵੀ ਆਪਣੇ ਵਰਗਾ ਰੱਖਿਆ, ਕਾਲਾ। ਜਾ ਪੁੱਤ, ਬਹਿ ਜਾ ਜਾ ਕੇ। ਓਏ ਹਾਂ ਬਈ, ਇੱਧਰ ਸੁਣੋ ਸਾਰੇ। ਰੋਲ ਨੰਬਰ ਇੱਕ। ਓਏ ਰੋਲ ਨੰਬਰ ਇੱਕ,
ਹਾਜ਼ਰ ਜੀ।
ਧਿਆਨ ਪਤਾ ਨਹੀਂ ਕਿੱਥੇ ਰੱਖਦੇ। ਰੋਲ ਨੰਬਰ ਦੋ, ਰੋਲ ਨੰਬਰ ਤਿੰਨ, ਰੋਲ ਨੰਬਰ ਚਾਰ।
ਹਾਜ਼ਰ ਜੀ। ਹਾਜ਼ਰ ਜੀ। ਆਇਆ ਨਹੀਂ ਜੀ।
ਓਏ ਹੁਣ ਉਹ ਕਿਉਂ ਨਹੀਂ ਆਇਆ ਬਈ?
ਜੀ ਉਹਨਾਂ ਦੀ ਨਾ ਜੀ ਉਹਨਾਂ ਦੀ ਨਾ ਮੱਝ ਬਿਮਾਰ ਸੀ।
ਮੱਝ ਬਿਮਾਰ ਸੀ ਤਾਂ ਉਹ ਡਾਕਟਰ ਲੱਗਾ ਸੀ?
ਪਤਾ ਨਹੀਂ ਜੀ।
ਚੁੱਪ, ਬਕਵਾਸ ਮਾਰਦੇ ਰਹਿੰਦੇ। ਹਾਂ ਬਈ, ਰੋਲ ਨੰਬਰ ਪੰਜ, ਰੋਲ ਨੰਬਰ ਛੇ।
ਹਾਜ਼ਰ ਜੀ।
ਮਾਸਟਰ ਜੀ, ਉਹ ਨਹੀਂ ਆਇਆ ਜੀ।
ਓਏ ਹੁਣ ਉਹ ਕਾਹਤੇ ਨਹੀਂ ਆਇਆ?
ਜੀ ਕੋਲ ਆ ਕੇ ਦੱਸਾਂ?
ਓਏ ਆ ਜਾ, ਦੱਸ ਕੀ ਦੱਸਣਾ।
ਮਾਸਟਰ ਜੀ, ਉਹਨਾਂ ਦੇ ਘਰ ਨਾ ਵਿਆਹ ਸੀ।
ਵਿਆਹ ਸੀ? ਤੈਨੂੰ ਕਿਵੇਂ ਪਤਾ?
ਹਾਂਜੀ, ਮੈਂ ਗਿਆ ਸੀ ਉੱਥੇ ਤਾਂ।
ਖੜ ਓਏ ਕੰਜਰ, ਮੈਂ ਪੜਾਉਣਾ ਤੈਨੂੰ ਨਚਾ।
ਮਾਸਟਰ ਜੀ, ਮਾਸਟਰ ਜੀ, ਮਾਸਟਰ ਜੀ ਆਏ ਸੀ ਤਾਂ ਕਹਿੰਦਾ ਆ।
ਬੈਠ ਨਾ, ਬੈਠ ਕੇ ਬੈਠ ਕੇ। ਜਦ ਦੇਖੋ ਇਲਤਾਂ, ਜਦ ਦੇਖੋ ਇਲਤਾਂ ਇਲਤਾਂ। ਓਏ ਮਾਸਟਰ ਵੀ ਨਿਕ। ਚਲੋ ਬਈ, ਅੱਗੇ ਦੱਸੋ। ਹਾਂ ਬਈ, ਰੋਲ ਨੰਬਰ ਸੱਤ, ਰੋਲ ਨੰਬਰ ਅੱਠ।
ਹਾਜ਼ਰ ਜੀ। ਹਾਜ਼ਰ ਜੀ।
ਸ਼ਾਇਦ ਹੋ ਗਈ ਵੇ ਤੁਹਾਡੀ ਹਾਜ਼ਰੀ। ਅੱਗੇ ਕਰਦੇ ਆਂ। ਵਾਹ ਵਾਹ, ਹਿੰਦੀ ਵਾਲੇ।
ਭੈਣ ਜੀ ਆਏ ਨੇ। ਆਓ ਮੈਮ ਆਓ, ਜੀ ਆਇਆਂ ਨੂੰ, ਜੀ ਆਇਆਂ ਨੂੰ। ਓਏ ਵਿਸ਼ ਕਰੋ ਮੈਮ ਨੂੰ।
Happy birthday.
ਓਏ ਨਕੰਮਿਓ, ਇਹ ਵਾਲੀ ਨਹੀਂ, ਗੁੱਡ ਮਾਰਨਿੰਗ ਕਹੀਦਾ ਹੈ।
Good morning.
ਉਹ ਨਲਾਇਕੋ, ਖੜੇ ਵੀ ਹੋਣਾ ਹੁੰਦਾ।
Good morning. Very good morning बच्चों, बैठ जाओ। Thank you
ਤੁਸੀਂ ਵੀ ਬੈਠੋ। ਨਹੀਂ, ਰੁਕ ਰੁਕ, ਬੈਠੋ ਮੈਮ ਬੈਠੋ। ਹੋਰ ਮੈਮ ਕੀ ਲਓਗੇ, ਚਾਹ ਕਾਫੀ? ਓ ਜਾ ਓਏ ਉੱਠ, ਦੋ ਕੱਪ ਚਾਹ, ਚਾਰ ਸਮੋਸੇ, ਜਾਂ ਭੱਜ ਕੇ ਲੈ ਕੇ ਆ। ਉਹ ਨਹੀਂ ਨਹੀਂ ਰੁਕ, ਚਾਰ ਸਮੋਸੇ ਤਾਂ ਇਹਨੇ ਖਾ ਜਾਣੇ ਆ, ਬਹਿ ਜਾ ਕੇ। ਜਾ ਮੁੰਡਿਆ, ਤੂੰ ਲੈ ਕੇ ਆ। ਹੋਰ ਮੈਮ?
मास्टर जी, समोसे ही खाने हैं?
ਓਏ ਹਾਂ, ਜਾ ਭੱਜ ਕੇ ਲੈ ਕੇ ਆ। ਹੋਰ ਸੁਣਾਓ ਮੈਮ, ਅੱਜ ਸਾਡੀ ਯਾਦ ਕਿੱਦਾਂ ਆਈ ਤੁਹਾਨੂੰ?
आपकी याद नहीं आई, मैं तो किताबें लेने आई हूँ।
ਅੱਛਾ।
ਓ
ਓਏ ਚੁੱਪ ਕਰੋ ਓਏ। ਮੈਮ ਰੁਕੋ, ਚਾਹ ਮੰਗਾਈ, ਪੀ ਕੇ ਜਾਇਓ।
नहीं नहीं, बाहर कोई मेरा इंतजार कर रहा है, मैं चलती हूँ। ਉਹ ਮਾਸਟਰ ਦਾ ਦਿਲ ਟੁੱਟ ਗਿਆ।
ਓਏ
ਮੈਡਮ ਜੀ, ਤੁਸੀਂ ਜਾ ਰਹੇ ਹੋ, ਨਾ ਜਾਓ।
ਓਏ ਚੁੱਪ ਕਰੋ ਓਏ ਮੂਰਖੋ, ਜਦ ਦੇਖੋ ਬੇਇੱਜ਼ਤੀ ਕਰਾਣੇ ਇਹਨਾਂ ਨੇ, ਮੈਡਮ ਅੱਗੇ ਵੀ ਬੇਇੱਜ਼ਤੀ ਕਰਾ ਕੇ ਰੱਖਤੀ ਖੇਤੀ ਕਿਸੇ ਥਾਂ ਦੇ। ਚਲੋ ਮੈਂ ਹੁਣ ਤੁਹਾਡਾ ਮਿਡ ਡੇ ਮੀਲ ਦਾ ਵੇਖ ਕੇ ਆਣਾ, ਜੇ ਪਿੱਛੋਂ ਕਿਸੇ ਨੇ ਖੱਪ ਖਿਲਾਰੀ ਮੋਰ ਤੁਹਾਡੇ ਮੈਂ ਸੇਕੂ। ਆ ਜਾ ਬਈ ਆਲੂ। ਯਾਰ
ਹੈ ਹੀ ਨਹੀਂ।
ਓਏ ਆ ਕੀ ਖੱਪ ਪਾਈ ਹੋਈ ਓਏ, ਤੈਨੂੰ ਮੈਂ ਪਾਉਂਦਾ ਜੋ ਭਾਗ ਉੱਧਰ ਜਾ ਕੇ। ਤੂੰ ਓਏ ਤੂੰ ਓਏ ਇੱਧਰ ਆ।
ਮਾਸਟਰ ਜੀ, ਮਾਸਟਰ ਜੀ, ਓ ਮਾਸਟਰ ਜੀ।
ਨਾ ਕੀ ਕਰਦਾ ਸੀ? ਓਏ ਆ ਕੀ ਕਰਦਾ ਓਏ?
ਕੈਂਟੀ ਨੇ ਤਾਂ ਮੂਤ ਕਰਤਾ।
ਓਏ ਬਹਿ ਜਾ ਕੇ, ਚੱਲ ਓਏ ਪਿੱਛੇ ਜਾ ਕੇ ਬੈਠ। ਕਲਾਸ ਗੰਦੀ ਕਰਕੇ ਰੱਖਤੀ ਨਾ, ਇਹ ਹਾਲਤ ਹੋਣੇ ਆ ਤੇਰੀ, ਵੱਡਾ ਹੋ ਕੇ ਕੀ ਕਰੇਗਾ?
ਮਾਸਟਰ ਜੀ, ਮੇਰਾ ਬੁੜਾ ਵੀ ਕਹਿੰਦਾ ਏ।
ਓਏ ਬੁੜਾ ਕੀ ਹੁੰਦਾ ਓਏ?
ਬਾਪੂ ਜੀ, ਡੈਡੀ ਜੀ।
ਨਾ।
ਉਹ ਤੇ ਕਹਿੰਦਾ ਏ ਮੈਂ ਵੱਡਾ ਹੋ ਕੇ ਡਾਕਟਰ ਬਣਾ, ਉਹਦੀਆਂ ਪਥਰੀਆਂ ਦਾ ਫ੍ਰੀ ਚ ਇਲਾਜ ਕਰਾਂ, ਪਰ ਮੈਂ ਮੂੰਹ ਨਹੀਂ ਬਣਨਾ ਜੀ।
ਨਾ ਤਾਂ ਤੈਂ ਕੀ ਬਣਨਾ ਫਿਰ ਬੜਾ ਹੋ ਕੇ?
ਮੈਂ ਬਣਨਾ ਹੈ ਜੀ ਮੇਕਅਪ ਆਰਟਿਸਟ।
ਮੇਕਅਪ ਆਰਟਿਸਟ? ਨਾ ਉਹ ਵੀ ਕੋਈ ਬਣਨੇ ਵਾਲੀ ਚੀਜ਼ ਹੈ?
ਹਾਂਜੀ ਹਾਂਜੀ।
ਉਹ ਕਿਉਂ?
ਮਾਸਟਰ ਜੀ, ਮੈਨੂੰ ਟੱਚ ਕਰਨਾ ਬਹੁਤ ਪਸੰਦ ਹੈ।
ਖੜ ਜਾ, ਤੈਨੂੰ ਮੈਂ ਕਰਾਣਾ ਟੱਚ।
ਮਾਸਟਰ ਜੀ, ਮਾਸਟਰ ਜੀ, ਮਾਸਟਰ ਜੀ, ਆ, ਆ।
ਨਾ ਇਸੇ ਲਈ ਕਿ ਇਸੇ ਲਈ ਇਹ ਲਈ ਕਹਿੰਦਾ ਸੀ ਚੰਬਲ ਦਾ ਬਾਹਰ ਕੇ। ਜਦ ਦੇਖੋ ਮਸਤੀ ਸੋਚਦੀ ਇਹਨਾਂ ਨੂੰ। ਹੈਲੋ, ਹਾਂ ਪੁੱਤਰਾ, ਉਹ ਕੀ ਗੱਲ ਕਰਦਾ ਹੈ? ਸੱਚੀ? ਉਹ ਲੈ ਬੱਲੇ ਬੱਲੇ, ਤੈਂ ਤਾਂ ਮੇਰਾ ਸੀਨਾ ਚੌੜਾ ਕਰਤਾ। ਹੁਣ ਆਉ ਜੀਣ ਦਾ ਸਵਾਦ। ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਣ।
ਮਾਸਟਰ ਜੀ, ਤੁਸੀਂ ਇੰਨੇ ਖੁਸ਼ ਕਾਹਦੇ ਹੋ?
ਓਏ ਖੁਸ਼ ਕਿਉਂ ਨਾ ਹੋਵਾਂ ਪੁੱਤ, ਮੇਰਾ ਪੁੱਤ ਵੱਡਾ ਅਫਸਰ ਬਣ ਗਿਆ ਹੈ।
ਵੱਡਾ ਅਫਸਰ ਜੀ?
ਓਏ ਹੋਰ ਕੀ, ਆਈਏਐਸ ਬਣ ਗਿਆ, ਆਈਏਐਸ।
ਮਾਸਟਰ ਜੀ, ਇਹ ਆਈਏਐਸ ਕੀ ਹੁੰਦਾ ਹੈ ਜੀ?
ਓਏ ਪੁੱਤ, ਬਾਹਲਾ ਵੱਡਾ ਅਫਸਰ ਹੁੰਦਾ, ਬੜੀਆਂ ਮਿਹਨਤਾਂ ਮੁਸ਼ੱਕਤਾਂ ਨਾਲ ਬਣਦਾ ਹੈ।
ਮਾਸਟਰ ਜੀ, ਤੁਹਾਡਾ ਮੁੰਡਾ ਵੀ ਸਾਡੇ ਸਰਕਾਰੀ ਸਕੂਲ 'ਚ ਪੜ੍ਹਦਾ ਸੀ ਜੀ।
ਓ ਲੈ, ਆਹ ਸਰਕਾਰੀ ਸਕੂਲ ਤੇ ਵੱਡਾ ਅਫਸਰ, ਕੀ ਗੱਲਾਂ ਕਰਦੇ ਕੁੜੀਏ? ਉਹ ਤਾਂ ਵੱਡੇ ਕਾਨਵੈਂਟ ਸਕੂਲ 'ਚ ਪੜ੍ਹਦਾ ਸੀ।
ਮਾਸਟਰ ਜੀ, ਜੇ ਤੁਸੀਂ ਸਰਕਾਰੀ ਮਾਸਟਰ ਹੋ ਕੇ ਇਹ ਗੱਲ ਕਹਿ ਰਹੇ ਹੋ ਤੇ ਸਾਡੇ ਭਵਿੱਖ ਦਾ ਕੀ ਬਣੂਗਾ? ਜਦੋਂ ਤਾਂ ਨੌਕਰੀਆਂ ਲੈਣ ਦੀ ਵਾਰੀ ਆਉਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਕਿ ਸਾਨੂੰ ਸਰਕਾਰੀ ਮਾਸਟਰ ਦੀ ਨੌਕਰੀ ਦਿੱਤੀ ਜਾਵੇ, ਪਰ ਜਦੋਂ ਆਪਣੇ ਬੱਚੇ ਪੜ੍ਹਾਉਣ ਦੀ ਗੱਲ ਆਉਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਅਸੀਂ ਵੱਡੇ ਵੱਡੇ ਕਨਵੈਂਟਾਂ 'ਚ ਆਪਣੇ ਬੱਚੇ ਪੜ੍ਹਾਉਣੇ ਨੇ। ਤਾਂ ਸਾਡਾ ਭਵਿੱਖ ਕੀ ਹੈ? ਇਹ ਹੈ ਜੀ ਅੱਜ ਦੀ ਤਰਾਸਦੀ। ਸਾਡਾ ਭਵਿੱਖ ਕੀ ਹੈ? ਸਾਡਾ ਭਵਿੱਖ ਕੀ ਹੈ? ਸਾਡਾ ਭਵਿੱਖ ਕੀ ਹੈ?
ਧੰਨਵਾਦ।